ਨਹੀਂ, ਦੱਸਤਾ ਜੀ ਤੁਹਾਨੂੰ।
ਕੀ?
2.5 ਤੁਹਾਨੂੰ ਦੱਸਤਾ ਲਾਸਟ।
ਪਿਛਾਂ ਨੂੰ ਹਟੋ ਯਾਰ, ਮੈਂ ਬੰਦਾ ਬੁਲਾ
ਕੋਈ ਨਾ ਕੋਈ।
ਗੱਲਾਂ ਕਰਦਾ ਅਗਲੇ ਦਾ ਬੱਕਰਾ ਨਹੀਂ ਦੇਊ ਨਾ ਦੇਵੇ, ਕੋਈ ਧੱਕਾ ਇਨਸਾਫ ਹੁੰਦੇ ਨੇ, ਫੈਸਲੇ ਹੁੰਦੇ ਨੇ। ਹਾਂ, ਸੌਦਾ ਨਿਬੇੜਦੇ ਆ ਹੁਣ, ਦਿੱਲੀ ਵਾਲਾ ਸੌਦਾ ਨਿਬੇੜਦੇ ਆ। ਆ ਜਾ ਬਾਬਾ, ਸਲਾਹ ਕਰੋਗੇ? ਬਾਪੂ ਨਾਲ ਸਲਾਹ ਕਿ ਤੇਰੀ? ਬਾਬਾ ਫੇਰ ਵੀ ਘਰ ਦਾ ਲਾਣੇਦਾਰ ਹੈ।
ਕਰਦਾ ਮੁੰਡੇ ਨੂੰ।
ਤੇ ਕਰਿਆ ਕਾਲਾ ਬੱਕਰਾ ਵਿੱਚ ਨਾ ਲਾਉਂ।
ਕੁੰਡੇ ਚ ਰਗੜ ਕੇ ਫੇਰ ਕਾਜੂ ਖਵਾਵਾਂਗੇ।
ਹਾਂ
ਹਾਂ ਸੀਟੀ।
ਮੁੜ ਕੇ ਸੀਟੀ ਵੀ ਵਜਾਵਾਂਗੇ।
ਹਾਂ।
ਵਜਾ ਦੇ।
ਆ ਗਿਆ
ਬਜਾ ਤੀ ਸੀਟੀ।
ਵੇ, ਤੇਰੀ ਚੀਜ਼ ਵਧੀਆ ਹੈ। ਦੇਖ, ਮੈਂ ਮਾੜੀ ਨਹੀਂ ਕਿਸੇ ਨੂੰ ਕਹਿੰਦਾ। ਐਦੂ ਬੜੇ ਬੜੇ ਕੱਦਾਂ ਵਾਲੇ ਸੀ, ਬਹੁਤ ਭੇਜਤੇ ਬਹੁਤ, ਹੁਣ ਉਹ ਗੱਲਾਂ ਨਹੀਂ।
ਕੀ ਮੰਗਦੇ ਕੀ ਇਹਦਾ?
ਖੜੋ 2 ਮਿੰਟ, ਆ ਜਾ ਵੀਰੇ। ਮਾੜਾ ਜਿਹਾ ਪੀੜਾ ਕਰੀ ਛੋਟੇ ਬਾਈ ਨੂੰ, ਮਾੜਾ ਜਿਹਾ ਪੀੜਾ ਹੋਰ ਕਰ। ਉਰੇ ਆ ਜਾ ਬਾਈ, ਬੱਕਰੇ ਵਾਲਿਆ।
ਤੇ ਵੇਚਣ ਵਾਲਾ ਵੀਰ?
ਲੈਣ ਵਾਲਾ ਜੀ।
ਲੈਣ ਵਾਲਾ।
ਵੀਰੇ, ਗੱਲ ਸੁਣ ਲੈ ਮੇਰੀ, ਉਰੇ ਆ ਜਾ, ਤੂੰ ਬੋਕ ਦਾ ਮਾਲਕ ਹੈ, ਇਹਨੂੰ ਰੋਕ, ਸਾਨੂੰ ਨਾ ਸ਼ੇਰ ਪਏ ਭੱਜ ਕੇ। ਲੈ ਇੱਕ ਦੱਸ ਗੱਲ, ਓਏ ਪਈ ਰਹਿੰਦੀ, ਕੀ ਕਹਿੰਦੀ ਹੈ ਤੈਨੂੰ ਬਾਲਟੀ ਵਿਚਾਰੀ ਨੂੰ ਕਹਿੰਦੀ ਹੈ। ਛੋਟੇ ਵੀਰ, ਗੱਲ ਸੁਣ, ਊਂ ਤਾਂ ਤੇਰੀ ਚੀਜ਼ ਹੈ, ਜੇ ਤੂੰ ਨਾ ਵੇਚ, ਸਾਤੋਂ ਢਾਈ ਮੰਗ, ਤਿੰਨ ਮੰਗ, ਚਾਰ ਮੰਗ, ਤੇਰੀ ਚੀਜ਼ ਹੈ, ਅਸੀਂ ਨਹੀਂ ਕੁਛ ਕਹਿੰਦੇ। ਲੈਣ ਵਾਲਾ ਬੰਦਾ ਸਦਾ ਨੀਵਾਂ ਹੁੰਦਾ ਵੀ ਮੈਨੂੰ ਮਾੜਾ ਜਿਹਾ ਚੰਗੇ ਭਾਅ ਚ ਮਿਲ ਜੇ, ਚੰਗੇ ਭਾਅ ਚ ਇਹਨੇ ਰੱਖਣਾ ਬੱਕਰਾ ਘਰੇ, ਵੇਚਣਾ ਨਹੀਂ, ਬੱਕਰੀਆਂ ਵਾਸਤੇ ਲਿਜਾਣਾ ਹੈ, ਬਰੀਡ ਵਾਸਤੇ ਵੀ ਡੱਬੇ ਮੇਮਨੇ ਲੈ ਲਿਆ ਕਰੂੰਗਾ, ਕਿਉਂਕਿ ਇਹਨੂੰ ਕੌਣ ਨਹੀਂ ਜਾਣਦਾ। ਸਲੀਮ ਭਾਟੀ, ਪਿੰਡ ਰੋੜਾਂ ਵਾਲੀ, ਹਨੂਮਾਨਗੜ੍ਹ।
ਅੱਛਾ।
ਕਿਉਂਕਿ ਮੈਂ ਇਹਦੇ ਫਾਰਮ ਤੇ ਜਾਂਦਾ ਰਹਿਣਾ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਤਾਂ ਕੁਛ ਵੀ ਬੱਕਰਾ ਨਹੀਂ, ਪਰ ਮੈਂ ਵਡਿਆਈ ਨਹੀਂ ਕਰਦਾ ਇਹ ਬੰਦੇ ਦੀ। ਇਸ ਬੰਦੇ ਦੇ ਅੰਦਰ ਮੈਨੂੰ ਇਹ ਲੱਗਦਾ ਵੀ ਬੱਕਰੇ ਐਡੇ ਐਡੇ ਵੀ ਖੜੇ ਹੋਣਗੇ। ਇਹ ਆਪ ਵੀ ਖੁਦ ਕਹਿਣਾ ਨਹੀਂ, ਪਰ ਮੈਂ ਕਹਿਣਾ। ਉਹਨੇ ਖੱਸੀ, ਉਹ ਖੱਸੀ ਬੋਕ ਨੇ ਇੱਕ ਛੱਡ ਵੀ ਮਨ ਮੇਰੇ 50 60 ਖੜੇ ਹੋਣਗੇ ਖਾਨ। ਤੈਨੂੰ ਮੈਂ ਲੈ ਕੇ ਚੱਲੂ ਕਿਤੇ।
ਲੈ ਕੇ ਚੱਲੋ।
ਤੇ ਆਪਣਾ ਭਰਾ ਏ, ਇਹਨੇ ਬੱਕਰੀਆਂ ਅੱਡ ਰੱਖੀਆਂ ਨੇ ਪੰਜ ਛੇ, ਉਹਨਾਂ ਵਾਸਤੇ ਲੈਂਦਾ ਹੈ।
ਦੰਦ ਅੱਠ ਹੋ ਗਿਆ।
ਹਾਂਜੀ, ਛੇ ਪੂਰੇ ਜਵਾਨੀ ਚ, ਪੂਰੀ ਟੌਰ ਜਵਾਨੀ ਚ। ਹਾਂ, ਕੈ ਰੁਪਈਆਂ ਦਾ ਦੇਣਾ ਛੋਟੇ ਵੀਰ? ਇੱਕੋ ਹੀ ਗੱਲ, ਢਾਈ ਢੂਈ ਛੱਡ।
ਫੋਨ ਤੇ ਦੱਸ ਦਿੱਤਾ।
ਨਾ, ਫੋਨ ਨਹੀਂ, ਸਭਾ ਚ ਦੱਸ।
ਦੱਸਤਾ।
ਇੱਕੋ ਹੀ ਨਾ।
ਕਿੰਨੇ ਮੰਗਦਾ, ਕਿੰਨੇ ਆ?
ਡਿਮਾਂਡ ਦਾ ਮੇਰੀ 3.25।
ਹੁਣ ਇਹ ਢਾਈ ਮੰਗਦਾ ਹੈ।
ਅੱਛਾ।
ਨਾ ਨਾ, ਫੋਨ ਤੇ ਤੁਹਾਨੂੰ ਕਿਹਾ ਢਾਈ ਵੀ ਛੱਡੂੰਗਾ, ਠੀਕ ਆ, ਡਿਮਾਂਡ ਮੇਰੀ ਸਵਾ
ਤੂੰ ਮੈਨੂੰ ਤਾਂ ਢਾਈ ਉਰੇ। ਉਹ ਯਾਰ, ਉਹ ਤਾਂ ਛੱਡ ਡਿਮਾਂਡਾਂ ਨੂੰ।
ਬਸ ਬਸ।
ਤੈਂ ਹੁਣ ਢਾਈ ਮੰਗਿਆ।
ਹਾਂ, ਢਾਈ ਦਾ ਦੇਣਾ ਲਾਸਟ।
ਦੇਖ ਵੀਰੇ, ਸਹੁੰ ਪਾ ਕੇ ਤਾਂ ਸੌਦੇ ਨਹੀਂ ਬਣਦੇ ਹੁੰਦੇ।
ਬਾ ਮਾਨ ਤਾਂ
ਸਿੱਧੀ ਗੱਲ ਤਾਂ ਇਹ ਹੈ, ਵੇਚਣ ਵਾਲੇ ਪਾਸੇ ਆ ਜਾਏਗਾ ਤਾਂ ਅਗਲਾ ਖਰੀਦ ਲੂਗਾ। ਸਿੱਧੀ ਜੀ ਗੱਲ ਆ, ਕਰਦਾ ਜੋ
ਬਸ ਦੱਸ ਦੋ ਤੁਸੀਂ ਬਾਈ।
28 ਕੱਢ ਸਲੀਮ।
2.5 ਲੱਖ।
ਬਹੁਤੀਆਂ ਗੱਲਾਂ ਨਹੀਂ ਕਰਨੀਆਂ।
ਬਾਬੇ ਵਰਗੇ।
ਹਾਂ,
1.5 ਲੱਖ ਦਾ ਬੱਕਰਾ ਦਿਓ ਜੀ। ਬਾਬੂ ਤੂੰ ਨਾ ਬੋਲ, ਮੁੰਡਾ ਹੈਗਾ ਬਾਥੂ ਦਾ।
ਕੋਈ ਨਹੀਂ,
ਜਾਂ ਤੂੰ ਹੀ ਆ ਜਾ, ਤੂੰ ਵੀ ਤੇਰੇ ਸਤਿਕਾਰ ਕਰਦੇ ਆ, ਸਾਡੇ ਬਾਪਾ ਮਰ ਗਿਆ।
ਕੋਈ ਨਹੀਂ, ਕਿਹੜਾ ਧੱਕੇ ਨਾਲ ਲੈ ਕੇ ਆਂਦਾ।
ਇੱਕ ਜਣਾ ਗੱਲ ਕਰੋ, ਮੈਂ ਵੀ ਇੱਕੇ ਕਰੂੰ, ਸਾਡਾ ਬੰਦਾ ਨਹੀਂ ਬੋਲੂਗਾ, ਤੀਆ ਬੰਦਾ ਨਹੀਂ ਬੋਲਦਾ।
ਕੋਈ ਗੱਲ ਨਹੀਂ,
ਕਿਉਂ ਜੀ? ਇੱਕ ਜਣਾ ਨਹੀਂ ਦੇਣਾ ਨਾ ਦਿਓ, ਕੋਈ ਨਹੀਂ, ਖੁਸ਼ੀ ਦੀ ਗੱਲ ਹੈ, ਘਰ ਦੀ ਗੱਲ ਹੈ।
ਕੋਈ ਗੱਲ ਨਹੀਂ। ਆਹੋ, ਕਿਹੜਾ ਕੋਈ ਧੱਕਾ ਗਾ?
ਹਾਂ ਵੀ ਜਿੱਥੇ ਤੱਕ ਤੇਰੀ ਡਿਮਾਂਡ ਸੀ ਮੈਂ ਤਾਂ 1.60 ਚ ਹੀ ਨਿਬੇੜਤਾ। ਹੁਣ ਕੀ ਕਰਾਂ?
ਕਿਵੇਂ?
ਤੈਂ ਮੈਨੂੰ ਕਹਿ ਵੀ ਐਨ ਖਿੱਚ ਕੇ ਡੇਢ ਦਾ ਲੈ ਸਕਦਾ, ਡੇਢ ਪੱਕਾ ਹੀ ਕਹਿਤਾ ਮੈਂ, ਜਦ ਅਗਲੇ ਨੇ ਢਾਈ ਮੰਗ ਲਿਆ। ਹੁਣ ਕੀ ਕਰਾਂ?
ਤੁਸੀਂ ਵੇਖ ਲਓ ਹੁਣ ਤੁਸੀਂ।
ਮੇਰੀ ਮਰਜ਼ੀ ਨਾਲ ਚੱਲਾਂ ਚੱਲਾਂ।
ਚੱਲੋ ਜੇ ਤੁਹਾਨੂੰ ਫੜਾਈ
5000 ਹੋਰ ਲੈ ਬਾਈ,
ਨਹੀਂ ਜੀ,
ਫਿਰ ਇੱਕੋ ਹੀ ਦਾ ਤੇ ਵੀ ਰਾਜੂ ਨੇਮ ਕਰਕੇ ਇਦੂ ਘੱਟ ਮੈਂ ਵੇਚਣਾ ਨਹੀਂ।
ਵੇਚਣਾ ਨਹੀਂ, ਬਸ ਗੱਲ ਖਤਮ ਹੈ।
ਕਾਹਨੂੰ ਰਸਤਾ ਪਾ ਮੈਨੂੰ।
ਬਸ ਢਾਈ ਦੇ ਮਾਨਤਾ ਨਹੀਂ ਆ।
ਲਾਈ ਚੱਲਿਆ ਜਾਂਦਾ
ਨਹੀਂ ਆਇਆ ਨਹੀਂ ਮਤਲਬ ਸਭ ਦੇ ਤੇਰਾ ਤਾਂ ਨਾ ਤੂੰ ਚਾਹੇ 5 ਲੱਖ ਦਾ ਕੋਈ ਗੁੱਸਾ ਨਹੀਂ ਹੈ।
ਕੋਈ ਐ ਤਾਂ ਮਾਨ ਤਾਨ ਕਰਦੇ ਕਰਦੇ ਕੁੜੀ ਨੂੰ ਆਪਾਂ ਟਰੰਕ ਭਰ ਕੇ ਤੋਰ ਦਨੇ ਆ।
ਹਾਂ ਦੇਖੀ ਮੁੜ ਇੱਧਰ ਨੂੰ।
ਕੋਈ ਝੁੱਗਾ ਦੇਊ, ਕੋਈ ਚੁੰਨੀ ਦੇਊ, ਕੋਈ ਚਾਚੀ ਐ, ਕੋਈ ਤਾਈ ਐ, ਸਾਰਾ ਕੁਛ ਦਿੰਨੇ ਆ। ਧੀ ਭੈਣ ਦਾ ਸਾਂਝੀ ਸਾਰੇ ਕੇ ਹੁੰਦਾ ਵੀ ਤੇਰੀ ਹੋਈ ਕਿ ਮੇਰੀ ਹੋਈ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਓਏ ਕੁੜੀ ਨੂੰ ਤੋਰੋ 2-2 ਰੁਪਈਆ ਨਾਲ ਟੋਬੇ ਭਰ ਜਾਂਦੇ ਨੇ।
ਬਾਈ ਦਾ ਪਿੰਡ ਕਿਹੜਾ?
ਕਿਉਂ ਜੀ?
ਆਲਮਪੁਰਾ ਜੀ ਭਾਈ।
ਦਿਆਲਪੁਰ। ਭਾਈ ਮਿਲ ਜੇਗੀ ਦਿਆਲਪੁਰ ਕੋਲੇ।
ਟੋਬੇ ਭਰ ਜਾਂਦੇ 2-2 ਰੁਪਈਆ ਨਾਲ, 2-2 ਰੁਪਈਆ ਨਾਲ ਉਹਦਾ ਵਿਚਾਰੇ ਦਾ ਫਰਕ ਪੈ ਜੂ।
ਬਸ ਬਾਈ ਤੈਨੂੰ ਮੈਂ ਦੱਸਾਂ ਗੱਲ ਇੱਕ, ਸੌਦਾ ਰਾਜੂ ਕਰਾਉਂਦਾ,
ਹਾਂ
ਬੋਲੋ।
ਜੇ ਦੋ ਤੋਂ ਥੱਲੇ ਆ ਕੇ ਕਿਸੇ ਰਾਹ ਪਾਏਗਾ ਤਾਂ ਗੱਲ ਬਣੂਗੀ।
ਨਹੀਂ, ਮੁਸ਼ਕਲ ਹੈ।
ਅੰਦਰ ਆ ਕੇ ਦੱਸ ਸਿੱਧੀ,
ਨਹੀਂ ਨਹੀਂ, ਅੰਦਰ ਨਹੀਂ ਆਣਾ।
ਬਾਹਰ ਜਾਊ ਭਾਈ, ਹੁਣ ਇਹ ਤਾਂ ਗਲਤ ਹੋ ਗਿਆ ਕੰਮ।
ਬਾਹਰ ਤਾਂ ਧੱਕਾ ਫਿਰ ਜਮਾ।
ਇਹ ਤਾਂ ਕਹਿੰਦਾ ਬਾਹਰ ਜਾਊ।
ਜਾਊਗਾ ਤਾਂ ਆਪਾਂ ਇੱਧਰ ਤੁਰ ਪਾਂਗੇ। ਹੈ
ਤੂੰ ਵੀ ਨਹੀਂ ਮਰਵਾਉਣਾ, ਗਰੀਬ ਆਦਮੀ ਐ, ਦੂਰੋਂ ਆਇਆ ਚੱਲ ਕੇ।
ਸਹੀ ਹੈ ਨਾ ਜੀ ਨਾ, ਦੂਜੀ ਸਟੇਟ ਤੋਂ ਆਇਆ ਯਾਰ, ਮਾੜਾ ਜਿਹਾ ਮਾਣ ਵੀ ਤਾਂ ਕਰੋ।
ਮੈਂ ਵੀ ਸਪੈਸ਼ਲੀ ਐ ਚੱਲ ਕੇ ਤੁਹਾਨੂੰ ਫੋਨ ਕਰਿਆ ਸੀਗਾ, ਗੱਲ ਕਰੀ ਤੁਹਾਡੇ ਨਾਲ।
ਹਾਂ ਮੈਨੂੰ ਤਾਂ ਫੋਨ ਕਰਿਆ ਹੈ ਤੀ ਤੇਰਾ ਵੀ ਰਾਜੂ ਆ ਖਾੜੇ 'ਚ ਬੱਕਰਾ ਵੇਚ ਮੇਰਾ, ਦੁਨੀਆ ਦੇ ਬੱਕਰੇ ਵੇਚਤੇ ਮੈਨੇ ਤਾਂ ਗੱਲੇ ਕੁਛ ਨਹੀਂ। ਫਿਰ ਸਹੀ ਸੂਲਾਂ ਤੇ ਆ ਜਾ।
ਮੈਂ ਕਿਹਾ ਤੁਹਾਡਾ ਕਰ। ਨਹੀਂ ਨਹੀਂ, ਮੈਂ ਤੁਹਾਨੂੰ ਦੱਸਤਾ।
ਅੰਦਰ ਆ ਕੇ ਕਹੇਗਾ ਤਾਂ ਗੱਲ ਬਣਨੀ ਆ ਯਾਰ, ਸਿੱਧੀ ਜੀ ਗੱਲ ਹੈ।
ਨਹੀਂ, ਅੰਦਰ ਤਾਂ ਨਹੀਂ ਬਾਈ,
ਹੁਣ ਕੰਧ ਤੇ ਜਹਾਜ਼ ਨਾ ਨਾ ਚੜਾ,
ਹਾਂ
ਕੰਧ ਤੇ ਤਾਂ ਨਹੀਂ ਚੜਦਾ।
ਜਹਾਜ਼ ਨੂੰ ਰੱਬ ਤੇ ਚੜਾ, ਹੌਲੀ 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 ਰੱਬ ਤੇ ਚੜੂਗਾ ਉਹ। ਇਹ ਲੈ ਦਈ ਨਾ ਦੀ, ਉਰਾਂ ਕਰ ਹੱਥ ਵੀ ਸਿੱਧਾ ਤੇਰਾ।
ਬੋਲੋ, ਕੋਈ ਨਹੀਂ, ਬੋਲੋ
ਬੋਲ ਲਿਆ ਮੈਂ। ਆਹ ਸੁਣਦੀ ਆ ਸਾਡੀ ਵੀਡੀਓ, ਇਹ ਗੱਲ ਨੈੱਟ 'ਚ ਵਾਗੀ ਜਿਹੜੀ ਪਤਾ ਨਹੀਂ ਕਿੱਥੇ ਕੁ ਜਾਣੀ ਹੈ। ਗੱਲ ਵੀ ਸੋਚ ਕੇ ਕਰਦੇ ਆ ਹੁਣ ਅਸੀਂ ਨੈੱਟ 'ਚ।
ਪੰਚਾਇਤ ਵੀ ਸੁਣਦੀ ਹੈ।
ਇਹ ਪੰਚਾਇਤ ਸਾਡਾ ਮਾਂ-ਬਾਪ ਹੈ, ਸਾਡਾ ਮਾਂ-ਬਾਪ ਇਹ ਪੰਚਾਇਤ ਹੈ।
ਹਾਂ
ਪੰਚਾਇਤ ਤੋਂ ਬਿਨਾਂ ਤਾਂ ਸਾਡੇ ਪੱਲੇ ਕੱਖ ਵੀ ਨਹੀਂ।
ਰੱਬ ਦਾ ਰੂਪ ਹੁੰਦੀ ਆ ਪੰਚਾਇਤ।
ਇਹ ਰੱਬ ਦਾ ਰੂਪ ਹੈ।
ਚੱਲ ਆ ਇੱਧਰ ਨੂੰ ਹੋ, ਇੱਧਰ ਨੂੰ ਮੂੰਹ ਕਰ।
ਬੋਲੋ ਬੋਲੋ, ਕੋਈ ਗੱਲ
ਇਹ ਲੈ ਵੇਚਣਾ ਵੇਚੀ, ਨਹੀਂ ਵੇਚਣਾ ਨਾ, ਮੁੱਠੀ ਨਾ ਮੀਚਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਮੁੱਠੀਆਂ ਤਾਂ ਵੇਚ ਕੇ ਆਪਾਂ ਆਏ ਆ, ਖੋਲ ਕੇ ਜਾਇਆ ਕਰਦੇ ਨੇ
ਕੋਈ ਗੱਲ ਨਹੀਂ,
ਹਾਂ
ਵੀ ਜਾਣੇ ਕੁਛ ਨਹੀਂ ਲੈ ਕੇ ਗਏ ਵੀ।
ਕੋਈ ਗੱਲ ਨਹੀਂ।
ਹੋਰ ਖੋਲ ਕੇ ਚੱਲਾਂਗੇ। ਲੈ।
1.70 ਦਾ ਵੇਚਤਾ, ਚੱਕ ਹੁਣ ਤੇਰੀ ਮਰਜ਼ੀ ਹੈ।
ਨਹੀਂ ਨਹੀਂ ਨਹੀਂ,
ਠੀਕ ਆ ਮੁੰਡਿਆ, ਉਹ ਠੀਕ ਆ, ਆਖੇ ਲੱਗ, ਆਖੇ ਲੱਗ, ਆਖੇ ਲੱਗ।
ਹਾਂ ਹਾਂ, ਆਖੇ ਲੱਗ ਸੱਜਣਾ ਮੇਰੇ, ਐਵੇਂ ਨਾ ਚੜ ਛਪੇਰੇ, ਆਖੇ ਲੱਗ ਸੱਜਣਾ ਮੇਰੇ।
ਇਹ ਤੁਸੀਂ ਫੋਨ ਤੇ ਨਹੀਂ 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 ਨਹੀਂ, ਇਹ ਤਾਂ ਤੁਸੀਂ ਫੋਨ ਤੇ ਹੀ ਕਹਿਤਾ ਸੀਗਾ ਜੀ।
ਠੀਕ ਆ। ਹੁਣ ਰਾਜੂ ਨਾ ਖੇਡ।
ਇਹ ਤੁਸੀਂ ਫੋਨ ਤੇ ਹੀ ਕਹਿਤਾ ਸੀ 70 ਦਾ।
ਫਿਰ ਹੁਣ ਫਰਕ ਕੀ ਹੈ?
ਫਰਕ ਪੂਰਾ ਹੀ ਹੈ ਬਈ।
ਕੱਢ ਫਿਰ ਕੱਢਿਆ ਨਿਕਲੂ, ਇੱਕ ਜਾਣੇ ਦੇ ਕੱਢਿਆ ਤੋਂ ਨਿਕਲਦਾ ਹੁੰਦਾ ਜਾਂ ਵੀ ਕੱਢੂਗਾ ਫੇਰ ਹੀ ਨਿਕਲੇਗਾ ਉਹ।
ਮੈਂ ਤਾਂ ਤੁਹਾਨੂੰ ਲਾਸਟ ਦੱਸਤਾ ਮੈਂ
ਕਿੰਨਾ ਲਾਸਟ? ਹਾਂ ਨਾ ਕੀ ਆ, ਕੀ ਮਾਨ ਕੀ ਆ ਇੰਨੇ ਬੰਦਿਆਂ 'ਚ?
2.5 ਦੇ ਆਸ-ਪਾਸ
ਨਹੀਂ
ਤਾਂ ਹੀ ਤਾਂ ਮੰਗੇ ਹੀ ਆ ਵੀ ਇਦੋਂ ਮੈਂ ਘੱਟ ਦਿੰਦੇ ਹੀ ਨਹੀਂ।
ਹੋਰ ਯਾਰ ਐ ਨਹੀਂ ਸੌਦੇ ਵੀਰੇ, ਆਏ ਨਹੀਂ ਸੌਦੇ ਹੁੰਦੇ ਹੁੰਦੇ।
ਅਸੀਂ ਤਾਂ ਬੋਲੇ ਨਹੀਂ
ਕਿਉਂ ਬਾਈ ਹੁਣ
ਜਾਇਜ਼ ਗੱਲ ਕਰ।
ਯਾਰ ਹੁਣ।
ਨਹੀਂ, ਇਹਦਾ ਵਿਚਾਰਾ ਬੋਲੀ ਨਹੀਂ, ਬੋਲਣਾ ਤਾਂ ਮੈਂ ਖੜਾ, ਪਤਾ ਨਹੀਂ ਆਲਾ ਛੱਡ ਜੇ ਮੇਰੇ ਗਲ ਪਏ ਜੇ ਸਿਆਪਾ ਪਏ ਨੇ ਸਿਆਪੇ ਗਲ ਸਾਡੇ,
70 ਦਾ ਉਹਦੀ ਕਹਿੰਦਾ ਸੀਗਾ,
ਹਾਂ, ਪੈਂਦੇ ਆ ਬਈ, ਪੈਂਦੇ ਆ,
ਉਹ ਬਚਾਉ ਸਾਨੂੰ ਆਪ ਭੁਗਤਣੇ ਪਏ ਨੇ।
ਔਰ ਰਾਜੂ 170 ਵੀ ਘੱਟ ਨਹੀਂ ਹੈ, 170 ਵੀ ਘੱਟ ਨਹੀਂ ਮੁੱਲ,
ਪੈਂਦੇ ਆ।
ਫੇਰ ਮੈਂ ਤਾਂ ਉਹਦੇ ਬਿਨਾਂ ਪੁੱਛੇ ਸਾਈਡ ਚੱਕਤੀ
ਮੈਂ ਤਾਂ ਤਰਕ ਹੀ ਕਹਿੰਦਾ ਸੀ 70 ਤਾਂ ਤੁਸੀਂ ਬਈ।
ਛੋਟੇ ਵੀਰ, ਤੂੰ ਐਂ ਦੱਸ ਬੇਟਾ ਬਈ,
170 ਘੱਟ ਨਹੀਂ ਮੁੱਲ।
ਵੀ ਐਂਡ ਹੈ ਉਰੇ ਤੱਕ ਮੁੱਲ ਸਾਡਾ।
ਇੱਕ ਮਿੰਟ ਸੁਣ, ਪਿੱਛੇ ਮੁੜ।
ਹੁਣ ਤੇਰੀ ਮਰਜ਼ੀ ਹੈ ਬਾਬਾ ਜੀ। ਸਰਪੰਚ ਸਾਹਿਬ 1,70,000 ਲਾਤਾ।
ਕੀ ਇਰਾਦਾ ਕੀ ਆ ਹੁਣ ਤੇਰਾ ਲਾਸਟ? ਹਾਂ ਨਾ, ਹਾਂ ਨਾ ਕੀ ਜੈਸ ਨੋ ਕੀ ਹੈ?
ਐਡੀ ਕੰਨਾਂ ਦੀ ਵੀ ਗੱਲਬਾਤ ਨਹੀਂ ਹੈਗੀ ਵੀ 20 ਇੰਚ ਦੇ ਕੰਨ ਹੋਣਗੇ।
ਜੈਸ ਨੋ ਕੀ? ਆਪਾਂ ਗੁਆਂਢੀ ਬੰਦੇ ਆ, ਮੈਂ ਰਾਮਪੁਰੇ ਰਹਿਣਾ। ਜਾਇਜ਼ ਗੱਲ ਕੀ ਹੈ?
42 ਇੰਚ ਤੋਂ ਬੱਕਰਾ ਵੀ ਉੱਤੇ ਨਹੀਂ ਹੋਣਾ,
ਹਾਂ, 170 ਵੀ ਬਹੁਤ ਹੁੰਦਾ ਯਾਰ।
42 ਇੰਚ ਤੋਂ ਬੱਕਰਾ ਵੀ ਉੱਤੇ ਨਹੀਂ ਹੋਣਾ। ਬਾਕੀ ਪੀਤਾ ਵੀ ਮੇਰੇ ਲਵੇ ਹੈ, ਹਾਂ ਮਿਣ ਵੀ ਸਕਦਾ ਮੈਂ, ਇਹ ਵੀ ਗੱਲ ਨਹੀਂ।
ਹੈਗਾ ਗਿਣੀ ਮਾੜਾ ਜਿਹਾ। ਹਾਂ, ਲਾ ਫੀਤਾ, ਲਾ ਫੀਤਾ, ਲਾ ਫੀਤਾ।
ਹਾਂ ਆ ਜਾਓ ਸਟਾਰ ਸਾਹਿਬ, ਆ ਜਾਓ, ਆ ਜਾਓ, ਆ ਜਾਓ ਜਨਾਬ, ਆ ਜਾਓ, ਉਰੇ ਆ ਜਾਓ।
ਔਰ ਫੜਾ
ਸਾਡਾ ਸਟਾਰ ਹੈਗਾ ਯਾਰ, ਨਹੀਂ ਅਸੀਂ ਤਾਂ ਮੰਨਾਂਗੇ ਅਗਲੇ ਨੂੰ ਹੈਗਾ। ਅਸਾਈ ਫੜੀ ਮੜ ਜੀ, ਮੈਂ ਪੀਤਾ ਕੱਢਾਂ ਯਾਰ।
ਉਹਦੇ ਵਾਂਗੂ ਮੋਬਾਈਲ ਨਾ ਹੋ ਕਰ ਲਈ।
ਨਾ ਹੁਣ ਮੈਂ ਮਹਿਲ ਮੈਂ ਫੜਾਉਂਦਾ,
ਇੱਥੇ ਤਾਂ ਰਬੜ ਚੜਾ ਕੇ ਉਹ ਰੱਖਦਾ ਹੈ।
ਉਹ ਰਬੜ ਦਾ ਚੜਾਉਣੀ ਪਊ, ਐ ਤਾਂ ਖਿੰਡ ਜਾਂਦਾ।
ਖਿੰਡ ਜਾਂਦਾ ਫੀਤਾ।
ਖਾਣੇ ਨੂੰ ਇੱਧਰ ਨੂੰ ਕਰ ਮੜ ਜਾ।
ਲਾ ਵੀ ਤਾਂ ਸਾਹਮਣੇ
ਇੱਥੇ ਹੀ ਲਾ ਲਾ, ਸਹੀ ਖੜਾ, ਸਹੀ ਖੜਾ ਜਮਾ।
ਇੱਥੇ ਲਾ ਲੈ,
ਆ ਖੁੰਡੀ ਦੇ, ਖੁੰਡੀ ਦੇ
ਨਹੀਂ ਨਹੀਂ, ਲੱਕੜ ਲਾ, ਹੱਥੀ ਆ ਜਾਊਗਾ ਸਾਡਾ।
ਲੈ।
ਲੈ ਤਾਂ ਉਂਗਲ ਲਾ
ਇੱਥੇ ਲਾਓ ਜੀ, ਖੁਰੀ ਦੇ ਥੱਲੇ ਹੋ।
ਫੜੋ ਤੇ ਬੱਕਰਾ।
ਥੱਲੇ ਹੱਥ ਲਾ ਲਾ, ਹੱਥ ਲਾ ਲਾ।
ਦੇਖੀ,
43 ਇੰਚ ਬੱਕਰਾ ਹੈ, 43 ਇੰਚ,
ਆ ਤੀ 43 ਇੰਚ,
40 ਇੰਚ ਆ।
43 ਇੰਚ ਬੱਕਰਾ ਹੈ।
40 ਤੇ 3 ਵੱਧ ਨਹੀਂ ਹੈਗਾ, ਐਨ ਖਿੱਚ ਕੇ ਕਰਿਆ।
ਤਿੰਨ ਉਹ 46, 45, 46 ਤੱਕ ਪਏ ਆ।
ਇਹ ਕੰਨ ਮੈਨੇ ਨੇ, ਕੰਨ ਵੀ ਮਿਲ ਲੈ, 18 ਇੰਚੀ ਤੋਂ ਕੰਨ ਵੀ ਵੱਧ ਨਹੀਂ
ਸਾਹਮਣੇ
ਨਹੀਂ ਬਾਕੀ ਨਹੀਂ ਰਾਜੂ, ਬਾਕੀ ਸਭ ਕੁਝ ਠੀਕ
ਹੈਗੇ।
ਨਹੀਂ, ਸਾਰਾ ਸਾਹਮਣੇ ਆ ਸਾਰਾ ਕੁਝ।
ਹੈ ਇਹਦਾ।
ਹਾਂ
ਠੀਕ ਆ ਬੱਕਰਾ, ਠੀਕ ਆ, ਪਰ ਭਾਅ ਨਹੀਂ ਮਿਲਿਆ ਤੇਰਾ ਠੀਕ।
ਭਾ ਤੇਰਾ ਵੀਰੇ ਛੋਟਾ ਜਿਹਾ, ਛੋਟੇ ਵੀਰ ਤੂੰ ਮੇਰਾ ਦੁਸ਼ਮਣ ਨਹੀਂ ਹੈਗਾ।
ਭਾਅ ਨਹੀਂ ਠੀਕ ਹੈਗਾ।
ਅੱਜ ਮੈਂ ਤੇਰਾ ਬੱਕਰਾ ਮਿੰਟ ਚ ਵੇਚ ਦਾਂਗਾ,
ਬਸ ਦੱਸ ਕੋ ਰੱਬ ਲੱਗਦੀ ਗੱਲ
ਰੱਬ ਲੱਗਦੀ।
ਬਸ ਦੱਸਤੀ।
ਨਿਬੇੜ ਦੇ।
ਬਹੁਤ ਪੈਸਾ ਹੈ। ਖੁੱਲੇ ਜਮੜ ਜੀ, ਖੁੱਲੇ ਮਾਰੀ ਹਵਾ ਲੱਗਣ ਵਾਲੀ, ਖੁੱਲਾ ਵੀਰ ਬਣ ਕੇ।
ਕੀ ਇਰਾਦਾ ਕੀ ਹੁਣ? ਹਾਂ ਤੈਨੂੰ ਮੈਂ ਦੱਸਾਂ, ਜੇ ਕੁਝ ਨਿਬੇੜੇਗਾ, ਇਧਰੋਂ ਕੋਈ ਦੱਸੇਗਾ ਤਾਂ ਫੇਰ ਗੱਲ ਬਣਦੀ ਹੈ।
ਤੂੰ ਮੇਰਾ ਦੁਸ਼ਮਣ ਨਹੀਂ ਹੈਗਾ। ਪਸ਼ੂ ਤੇ ਮੁੱਲ ਲੱਗਿਆ ਹੈ, ਕਦੇ ਨਾ ਰੱਖੀਏ ਉਹਨੂੰ ਵੇਚ ਦਈਏ।
ਬਸ ਦੱਸ। ਹਾਂ ਨਾ,
ਹੋਰ ਉਰੇ ਕੋਈ ਗਾਹਕ ਨਹੀਂ ਹੈਗਾ, ਗਾਹਕ ਵੀ ਇਹ ਬੰਦਾ ਹੈਗਾ ਅੱਜ।
ਕਿੰਨੇ ਦਾ ਲਾਸਟ? ਹਾਂ ਨਾ, ਇੱਥੋਂ ਕਾ ਢਿੱਡੋਂ ਵੀ ਲਾਸਟ ਇੰਨੇ ਦਾ ਤੇਰਾ ਨਾਂ ਬਣੇ ਮੇਲੇ ਤੇ ਬੱਕਰਾ ਵੇਚਿਆ, ਨਾਂ
ਤੇਰਾ ਨਾਂ ਬਣਾਵਾਂ ਮੈਂ ਅੱਜ, ਤੈਨੂੰ
ਨਾ ਬਣਾਉਣਾ
ਬਣਾਉਣਾ ਤੇਰਾ।
ਨੈੱਟ ਤੇ ਚਾੜ ਕੇ ਨਚਾਉਂਗਾ, ਢੋਲ ਵਜਾਉਂਗਾ ਰੇ ਨਾਲ ਤੇਰੇ ਮੈਂ ਨੱਚੂਆਂ ਬੁੜਾ ਬਾਬਾ ਬੋਕ ਤੇ ਚੜ ਕੇ ਮੇਰਾ ਗੇੜਾ ਦਵਾ ਦੀ।
ਹਾਂ, ਐ ਇੱਥੇ ਰੱਖ, ਇੱਥੇ ਰੱਖ। ਚੱਲ ਦੱਸੀ ਹੁਣ ਕਰਾਂ। ਹਾਂ ਹਾਂ ਨਾ, ਕੀ ਬੋਣੀ ਕਰ ਰਹੀ
ਉਹ ਮੇਰਾ ਕੀ ਆ ਬੋਲੇ ਬੰਦੇ ਦਾ
ਬਸ ਨੇੜੇ ਹੀ ਆ ਜੀ, 2.5 ਦੇ ਨੇੜੇ, ਬਸ
ਹੈ?
ਹੈ?
ਹੈ
2.5 ਦੇ ਨੇੜੇ, ਇਦੋਂ ਥੱਲੇ ਨਹੀਂ।
ਇਹਦਾ ਯਾਰ ਸੌਂ ਖਾ ਗਿਆ
ਆਏ ਥੋੜੋ ਸੌਦੇ ਬਣਦੇ ਹੁੰਦੇ ਵੀਰੇ।
ਤੇ ਰਾਜੂ ਸਾਨੂੰ ਨਾ ਖਿੱਚ ਮੋੜਾ,
ਹੈ। ਤੁਹਾਨੂੰ ਕਿਉਂ ਖਿੱਚੂੰਗਾ ਮੈਂ?
ਸੌ ਵਾਲਾ ਸੌਦਾ ਤਾਂ ਬਰ ਵੀ ਨਹੀਂ ਕਰਦਾ ਹੁੰਦਾ ਤੇ ਹੁੰਦਾ ਵੀ ਨਹੀਂ ਹੁੰਦਾ, ਦੋਨੇ ਗੱਲਾਂ
ਸਾਨੂੰ ਬਹੁਤ ਖਿੱਚਤਾ।
ਮਾਣ ਕਰੀਦਾ ਹੁੰਦਾ ਬਾਹਰਲੇ।
ਤੈਨੂੰ ਤਾਂ ਮੈਂ ਉਹੀ ਖਿੱਚਤਾ ਡੋਰ ਜਿਉਂ।
ਇਹ ਆਪਣੇ ਪੰਜਾਬ ਚ ਆਇਆ ਦੂਜੀ ਸਟੇਟ ਤੋਂ, ਆਪਣਾ ਹੱਕ ਬਣਦਾ ਮਾਣ ਕਰਨ ਦਾ।
ਹਾਂ
ਬਾਈ ਇਹਨਾਂ ਫੋਨ ਤੇ ਪਹਿਲੇ ਦਾ 3.5, ਕਹੀ ਜਾਂਦੇ ਜਦੋਂ ਫੋਨ
ਚੀਜ਼ ਦਾ ਮੁੱਲ ਵੱਟ, ਤੇਰੀ ਚੀਜ਼ ਨਹੀਂ ਘਟੀਆ, ਚੀਜ਼ ਤੇਰੀ, ਚੀਜ਼ ਤੇਰੀ ਵਧੀਆ ਹੈ, ਚੀਜ਼ ਨਹੀਂ ਮਾੜੀ ਹੈਗੀ।
ਇਹ ਲੈ ਦੇਣਾ ਨਹੀਂ, ਮੁੱਛਾਂ ਤੇ ਹੱਥ ਫੇਰ ਫੇਰੀ। ਮੈਂ ਤਾਂ 5-5 ਤੋਂ ਚੱਲਦਾ, 1,80,000 ਦਾ ਦੇਣਾ ਬੱਕਰਾ ਦੇ।
ਚੱਕ ਮੁੰਡਾ,
ਹਾਂ ਯਾਰ ਜਾਨ
ਬਹੁਤ ਵਧੀਆ, ਬਹੁਤ ਵਧੀਆ। ਮੰਨ ਗੱਲ ਨੂੰ, ਸੰਭਾਲ ਮੌਕਾ।
ਇਹ ਕੋਈ ਕਦਰ ਕਰ ਬੰਦੇ ਦੀ,
ਐ ਮੌਕੇ ਨੂੰ ਤੇਰਾ ਕਿਹੜਾ ਘਰੋਂ ਕੱਢਿਆ ਜਾਂ ਤੇਰਾ ਚੋਰੀ ਦਾ, ਪਰ ਮੁੱਲ ਜਾਇਜ਼ ਲੱਗ ਗਿਆ।
ਕਦਰ ਕਰ ਵੀਰੇ।
ਮੁੱਲ ਜਾਇਜ਼ ਲੱਗ,
ਸਿਰਾ ਮੁੱਲ ਲਾਤਾ ਮੈਨੇ ਹੈ।
ਫੁੱਲ ਮੁੱਲ ਲੱਗ ਗਿਆ।
ਨਹੀਂ ਨਹੀਂ,
ਖਾਂਗੂ ਭਲਾ ਹੋਵੇਗਾ। ਉਹ ਤੇਰਾ ਭਲਾ ਹੋ ਜਾ, ਸੀ ਕਦੋਂ ਕਹਿੰਦਾ ਭਲਾ ਜਰਾ ਐਡਾ ਐਵੇਂ ਥੋੜੋ ਹੋ ਗਿਆ।
ਉਹ ਸਲੀਮ ਭਾਟੀ, ਸਲੀਮ, ਉਹ ਸਲੀਮ, ਆ ਸਲੀਮ ਉਰਿਆ, ਸਲੀਮ
ਮੁੱਲ ਨਜਾਇਜ਼ ਨਜਾਇਜ਼ ਦੇ।
ਬੱਕਰੇ ਦੇ ਲਾਤੇ।
ਆਉਂਦਾ ਟਰੈਕਟਰ ਆਉਂਦਾ ਬੱਕਰੇ ਤੇ ਲਾਤੇ।
ਤੂੰ ਕਹਿੰਦਾ ਬਾਜੀ ਦੇ ਉਹ।
ਤਾਇਆ ਤਾਇਆ ਸੁਣ ਸੁਣ ਸੁਣ, ਇੱਕ ਮਿੰਟ, ਕੁਛ ਅੰਦਰ ਵੜ ਕੇ ਆ ਧਿਆਨ ਨਾਲ, ਅੰਦਰ ਵੜ ਕੇ
ਮਰ ਜਾ ਤੂੰ, ਪਿੱਛੇ ਨੂੰ ਕਰ ਇਹਨਾਂ ਨੂੰ, ਪਿੱਛੇ ਨੂੰ ਕਰ ਇਹਨਾਂ ਨੂੰ, ਪਿੱਛੇ ਨੂੰ ਕਰ, ਪਿੱਛੇ ਨੂੰ ਹੋ ਜਾ, ਪਿੱਛੇ ਨੂੰ ਹੋ ਜਾ। ਮਰ ਜਾ, ਹੱਥ ਬੰਨ ਕੇ ਖੁੱਲੇ ਹਵਾ ਲੱਗਣ ਨੂੰ।
ਆ ਧਿਆਨ ਕੁਛ।
ਓਏ ਗੱਲ ਸੁਣ ਵੀਰੇ, ਤੁਸੀਂ ਤਾਂ ਬਾਪ ਪੁੱਤ ਇੱਕ ਜਣਾ ਰਾਏ ਕਰ ਲਓ, ਇੱਕ ਆ ਜਾਓ ਚੇ ਬਾਬੇ ਨੂੰ ਚੇ ਤੂੰ।
ਉਹ ਨਹੀਂ ਰਹੀ ਯਾਰ।
ਫਿਰ ਬਾਬਾ ਇੱਧਰ ਆ ਜਾ ਤੂੰ, ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ।
ਮੈਨੂੰ ਪਤਾ ਯਾਰ ਕਿੱਥੇ ਹੋਣਾਗਾ, ਜੇ ਤੁਹਾਡਾ ਉੱਥੇ ਧਿਆਨ ਹੈ ਤਾਂ ਦੱਸੋ ਮੈਨੂੰ ਪਤਾ
ਅਸੀਂ ਹੁਣ ਮੁੱਲ ਨਹੀਂ ਵਧਾਣਾ, ਅਸੀਂ ਬਹੁਤ ਵਧਾਤਾ ਮੁੱਲ ਬਈ,
ਹਾਂ
ਮੁੱਲ ਨਹੀਂ ਲਾ ਰਹੇ।
ਹੁਣ ਨਹੀਂ ਵਧਾਣਾ ਮੁੱਲ।
ਹਾਂ ਦੇ ਦੇ, ਕੋਈ ਖਾਲਾ ਹੈ, ਦੇ ਦੇ, ਦੇ ਦੇ, ਦੇ ਦੇ, ਦੇ ਦੇ, ਦੇ ਦੇ, ਦੇ ਦੇ।
ਨਹੀਂ ਨਹੀਂ ਬਈ, ਨਹੀਂ ਨਹੀਂ
ਓਏ ਛੱਡ ਗੱਲ, ਮੈਂ ਤਾਂ 300 ਰੁਪਈਆ ਕਹਿ ਕੇ 2000 ਲਾਉਂਗਾ, ਘੱਟ ਨਹੀਂ ਲੈਂਦਾ। ਚੁਆਨੀ ਬੱਕਰਾ ਤੇਰਾ ਝਾੜ ਦੂੰ ਸਰੇ, ਇੱਕੋ ਹੀ ਦੱਸ ਦੇ ਬਸ। ਹੈਂ
ਰਾਜੂ ਦੋ ਦੀ ਧਿਆਨ
ਨਾ ਨਾ,
ਰਾਜੂ, ਗਿੱਚ ਪਿੱਚ ਵਾਲੀ ਗੱਲ ਨਹੀਂ ਰੱਖੀ ਯਾਰ ਵੀਰ, ਕੋਈ 1000 ਵਧੇ 2000 ਵਧੇ ਤੇ ਕੰਮ ਹੀ ਹੈ ਨਹੀਂ ਆਪਣਾ।
ਉਹ ਬਹੁਤ ਟਾਈਮ ਦੇ ਮਿਹਨਤਾਂ ਕਰੀ ਜਾਂਦੇ ਇਹ, ਸਾਲ ਇਹਨਾਂ ਨੂੰ ਹੋ ਗਿਆ ਮਿਹਨਤਾਂ ਕਰੀ ਜਾਂਦੇ, ਬੱਕਰਾ ਵੇਚਦੇ ਸੀ, ਬੱਕਰਾ ਨਹੀਂ।
ਨਹੀਂ ਨਹੀਂ ਠੀਕ ਹੈ।
ਕਿਹਨੇ ਮਿਹਨਤਾਂ ਕਰੀਆਂ ਨੇ?
ਉਹ ਬਾਈ ਯਾਰ ਨਾਲ ਗੱਲ ਚੱਲੀ ਆ ਉਹਦੇ ਨਾਲ, ਦੂਜੇ ਨਾਲ।
ਇਹਦੇ ਨਾਲ ਕਰ ਚੱਲੀ ਹੈ ਗੱਲ ਤੇਰੀ, ਇਹਦੇ ਨਾਲ ਤਾਂ ਗੱਲੇ ਨਹੀਂ ਚੱਲੀ ਤੇਰੀ। ਰੋੜਾਂ ਵਾਲੀ ਕੱਲੇ ਅੱਡੋ ਅੱਡੀ ਨੇ, ਸਾਰੇ ਦੀਆਂ ਢਾਣੀਆਂ ਤੇ ਜਾਨਾ ਮੈਂ, ਇਹਦੀ ਤੇ ਵੀ ਜਾ ਕੇ ਰੋਟੀ ਖਾ ਕੇ ਆਇਆ ਮੈਂ।
ਸਾਰੇ ਰੋਡਾਂ ਦੇ ਅਲੱਗ-ਅਲੱਗ ਬੰਦੇ ਆ ਯਾਰ।
ਕੱਲੇ ਕੱਲੇ ਦੀ ਢਾਣੀ ਜਾਣਦਾ ਮੈਂ ਰੋੜਾਂ ਵਾਲੀ, ਜਿੰਨਾ ਬੱਕ ਵੀ ਨਹੀਂ ਹੈਗਾ।
ਇਹਨੂੰ ਫਾਰਮ ਤੇ ਲੈ ਰਾਜੂ ਨਾਲੇ।
ਹਾਂ ਫਾਰਮ ਤੇ ਚੱਲੀ ਇਹਦੇ ਲਵੇ ਮੇਰੇ ਨਾਲ, ਤੈਨੂੰ ਭੁੱਖਾ ਨਾ।
ਹਾਂ ਵੀਰੇ,
ਹਾਂ ਬਹੁਤ ਰੁਪਈਆ ਲਵਾਤਾ ਖਾਲਦ ਬਾਈ। ਆਹ ਨਾ ਰੋਜ਼ ਦਾ ਸਾਡਾ ਸਟਾਰ ਗਾਹਕ ਹੈ, ਅਸੀਂ ਪੂਨਾ ਬੰਬਾ ਮਹਾਰਾਸ਼ਟਰ ਦੋਏ ਬੱਕਰੀਆਂ ਭੇਜਦੇ ਆ।
ਰੋਗ ਐਸ ਤੂੰ ਪੁੱਛ ਜਾਨਵਰ ਕਿਹਨੂੰ ਦਿੰਦਾ ਹੈ?
ਕਹਿੰਦੇ ਕਹੂੰ ਦੀ ਬੱਕਰੀ ਅਸੀਂ ਭੇਜਤੀ ਉਧਰ।
ਆ ਰਾਜੂ ਪੁੱਛ,
ਆ ਜਾਨਵਰ ਆਪਣੇ ਬਥੇਰੇ ਨੇ, ਸਾਰੇ ਜਾਨਵਰ ਇਹਦੇ ਕੋਲ ਜਾਂਦੇ।
ਸਲੀਮ ਕੋਕਲੀ ਸਾਡੇ ਵੀ ਦੀ ਦੋਵਾਂ ਵੀ ਦੀ ਬੱਕਰੀਆਂ ਲਊ, ਕਿਹਦਾ ਤਵਾਰ ਨਹੀਂ ਉਹ ਬੰਦਾ ਕਰਦਾ। ਅੱਜ ਵੀ ਫੋਨ ਆਇਆ ਹੈ ਉਹਦਾ ਮੈਨੂੰ।
ਉਹ ਸਲੀਮ ਕੋਕਣੀ ਹੈ, ਸਲੀਮ ਭਾਟੀ ਹੈ।
ਹਾਂ ਜੇ ਉਹ ਸਲੀਮ ਕੋਕਲੀ ਹੈ, ਸਲੀਮ ਭਾਟੀ ਹੈ, ਰਿਕਾਰਡ ਹੈ ਬੰਦੇ ਦਾ ਇਹਦਾ।
ਇੱਥੇ ਰੱਖ
ਇਹ ਮੈਂ ਤੇਰਾ
ਲਿਆ ਫੜਾ ਉਰੇ।
ਦੱਸ, ਪਿੱਛੇ ਨੂੰ ਹੋ। ਨਹੀਂ ਮੈਂ
ਲੈਣਾ ਵੀ ਬੱਕਰਾ ਤੁਹਾਨੂੰ
ਹੈ
ਪਿੱਛੇ ਨੂੰ ਹੋ, ਪਿੱਛੇ ਨੂੰ ਹੋ
ਲੈਣਾ, ਲੈਣਾ ਲੈਣਾ, ਤੈਨੇ ਦੇਣਾ ਵੀ ਬੱਕਰਾ, ਵੇਚਣਾ ਵੇਚਣਾ ਫਿਰ ਮੰਨਣੀ
1,80,000 ਰੁਪਏ ਦਾ ਲੈਣਾ ਹੈ, 1,80,000 ਰੁਪਏ ਦਾ।
ਬਾਈ, ਪਿੱਛੇ ਨੂੰ ਹੋ ਯਾਰ, ਮਾੜੇ ਜੇ ਭਾਈ ਖੁੱਲੇ ਹੋ ਯਾਰ।
ਮੰਨਣੀ ਪਊਗੀ। ਕਿਉਂ ਰਾਜੂ, ਮੰਨਣੀ ਪਊ ਪਹਿਲਾਂ, ਮੰਨਣੀ ਪਊ।
ਮੰਨਣੀ ਪਊ, ਮੰਨਣੀ ਪਊ।
ਅਸੀਂ ਤੇਰੀ ਨਹੀਂ ਕਰਦੇ ਨਾ, ਤੇਰੀ ਕਰਾਂਗੇ ਨਾ ਇਹਦੀ ਕਰਾਂਗੇ,
ਹਾਂ, ਪੰਚਾਇਤ ਦੀ ਮੰਨਣੀ ਪਊਗੀ।
ਹਾਂ
ਠੀਕ ਹੈ ਨਾ? ਤੈਨੂੰ ਮੰਨ
ਜਚਿਆ ਤਾਂ ਦੇ ਦਾਂਗੇ।
ਜਚਿਆਂਗੇ ਨਹੀਂ, ਫਿਰ ਮੰਨਣੀ ਪਊਗੀ। ਹੁਣ 1,80,000 ਲਾਈ ਖੜਾ ਬੰਦਾ ਉਹ ਬਾਈ, ਪੈਸੇ ਬਹੁਤ ਲੱਗੇ ਉਹਨੇ ਬੱਕਰੇ ਤੇ।
ਹਾਂ, ਥੋੜਾ ਨਹੀਂ ਲਾਇਆ ਯਾਰ, ਪੈਸੇ ਬਹੁਤ ਲਾਇਆ, ਬਹੁਤ ਲੱਗਿਆ। ਤੇਰੀ ਚੀਜ਼ ਦਾ ਮੁੱਲ ਆਇਆ ਹੈ।
ਮਾੜਾ ਗੱਲ ਕਰਿਆ ਮਾੜੀ
ਪੰਜਾ ਪਾ ਦੇ, ਪੰਜਾ ਪਾ ਦੇ, ਪੰਜਾ ਪਾ ਦੇ।
ਲੈ ਵੀ
ਫੜ ਮੋੜ ਦੀ, ਉਹ ਮੋੜ ਦੀ।
ਫੜ ਲੈ, ਮੋੜ ਦੀ ਫਿਰ।
ਆਲਾ 5000 ਹੋਰ ਲੈ ਲਈ, 185 ਦਾ ਬੱਕਰਾ
ਠੀਕ ਹੈ। ਹਾਂ,
ਚੱਲ,
ਦੇ ਦੇ। ਉਹ ਮੰਨੀ ਦੀ ਹੁੰਦੀ ਐ।
ਮੰਨਣੀ ਜਾਇਜ਼ ਹੁੰਦੀ ਐ ਇੰਨੇ ਬੰਦਿਆਂ ਦੀ।
ਬਸ ਚਲੋ।
ਲੈ ਕੇਸ ਮਰ ਗਿਆ ਹੁਣ, ਹੁਣ ਜਿਹਨੂੰ ਮਰਜ਼ੀ ਵੇਚ ਦੀ। ਹਾਂ, ਇਹ ਕੇਸ ਮਰ ਗਿਆ, ਇਹ ਕੇਸ ਗਿਆ ਹੁਣ ਖਤਮ, ਹੁਣ ਤੇਰੀ ਮਰਜ਼ੀ ਹੈ ਵੀਰੇ।
ਮੰਨੀ ਦਾ ਹੁੰਦਾ। ਅਜੇ ਵੀ ਟਾਈਮ ਹੈ।
ਹੈਂ।